ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂਕਿ ਦਿੱਲੀ ਨਹੀਂ, ਪੂਰੀ ਦੁਨੀਆ ਵੇਖ ਰਹੀ ਹੈ। ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ, ਕੱਲੀ ਦਿੱਲੀ ਨਹੀਂ, ਪੂਰਾ ਸੰਸਾਰ ਵੇਖ ਰਿਹਾ, ਕਿਉਂਕਿ ਆਹ ਜਿਹੜਾ ਨੈਟਵਰਕ ਚੱਲ ਰਿਹਾ ਨਾ, ਸੋਸ਼ਲ ਮੀਡੀਆ, ਇਹ ਕੱਲਾ ਹਿੰਦੁਸਤਾਨ ਨਹੀਂ, ਪੂਰੀ ਦੁਨੀਆ ਵਿੱਚ ਜਾ ਰਿਹਾ ਹੈ। ਪੂਰੇ ਸੰਸਾਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਿੱਖ ਆਪਣੇ ਯੋਧਿਆਂ ਦਾ, ਆਪਣੇ ਸੂਰਮਿਆਂ ਦਾ ਕਿੰਨਾ ਸਤਿਕਾਰ ਕਰਦੇ ਨੇ। ਸੋ ਆਓ, ਮੈਂ ਬੇਨਤੀ ਕਰਾਂਗਾ ਅਤੀ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ, ਉੱਚ ਕੋਟੀ ਦੇ ਵਿਦਵਾਨ ਵੀ ਨੇ ਸਿੰਘ ਸਾਹਿਬ ਜੀ ਅਤੇ ਸੂਰਵੀਰ ਯੋਧੇ ਸਿੰਘ ਸਾਹਿਬ ਜਥੇਦਾਰ ਭਾਈ ਰਣਜੀਤ ਸਿੰਘ ਜੀ ਖਾਲਸਾ ਆਪ ਜੀ ਦੇ ਰੂਬਰੂ ਹੋਣ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵਨ ਸਤਿਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਜੀ ਸਵਾਰੀ ਗੁਰੂ ਸਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਰੂਪ ਸਾਧ ਸੰਗਤ ਜੀਓ, ਧੰਨਤਾ ਦੇ ਯੋਗ ਹੋ, ਵਡਭਾਗੀ ਹੋ, ਗੁਰੂ ਚਰਨਾਂ ਵਿੱਚ ਸਜ ਕੇ ਪਰਮਾਤਮਾ ਦੀ ਸਿਫਤ ਸਲਾਹ, ਸ਼ਹੀਦਾਂ ਨੂੰ ਯਾਦ ਕਰ ਰਹੇ ਹੋ। ਇਹ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਦਿੱਤਾ ਹੋਇਆ
ਨਿਰਮਲ ਮੁਖ ਤੇ ਜੱਗੋਂ ਵੱਖਰੀ ਚਾਲ ਮਰਦ ਦੀ, ਜੱਗੋਂ ਵੱਖਰੀ ਚਾਲ।
ਰੋਹਬ ਤੱਕ ਕੇ ਮਰਦ ਦਾ ਬਈ, ਰੋਹਬ ਤੱਕ ਕੇ ਮਰਦ ਦਾ, ਦੁਸ਼ਮਣ ਜਾਂਦੇ ਢਹਿ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂਵਾਲਾ ਜੋ ਜਰਨੈਲ।
ਤੀਰ ਹੱਥ ਵਿੱਚ ਸੋਭਦਾ, ਤੀਰ ਹੱਥ ਵਿੱਚ ਸੋਭਦਾ, ਬੱਕਰਾਂ ਜਿਹਾ ਜਲਾਲ, ਕਿਹੜਾ ਅਣਖੀ ਸ਼ੇਰ ਦੀ ਝੱਲ ਸਕੇ ਜੋ ਚਾਲ ਮਰਦ ਦੀ, ਝੱਲ ਸਕੇ ਜੋ ਚਾਲ।
ਓ ਨਾਮ ਚ ਰੰਗੀ ਆਤਮਾ ਬਈ, ਨਾਮ ਚ ਰੰਗੀ ਆਤਮਾ, ਨਾ ਕੋਈ ਮਨ ਵਿੱਚ ਮੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ
ਸੂਰਜਾ ਕੀ ਤੇਰੇ ਕਹਿਣੇ, ਤੂੰ ਛਾਂਗੇ ਪੰਥ ਵਿਰੋਧੀਆਂ ਦੇ ਜ਼ੁਲਮੀ ਢਹਿਣੇ।
ਓ ਤੇਰੇ ਸਾਹਵੇਂ ਹਾਕਮਾਂ ਨੇ ਢੇਰੀਆਂ ਢਾਹੀਆਂ, ਭਿੰਡਰਾਂਵਾਲੇ ਯੋਧਿਆ ਜੱਗ ਧੁੰਮਾਂ ਪਾਈਆਂ।
ਉਜਲੇ ਸੱਚ ਦੇ ਸੂਰਜਾ ਕੀ ਤੇਰੇ ਕਹਿਣੇ, ਤੂੰ ਛਾਂਗੇ ਪੰਥ ਵਿਰੋਧੀਆਂ ਦੇ ਜ਼ੁਲਮੀ ਢਹਿਣੇ।
ਓ ਤੇਰੇ ਸਾਹਵੇਂ ਹਾਕਮਾਂ ਨੇ ਢੇਰੀਆਂ ਢਾਹੀਆਂ, ਭਿੰਡਰਾਂਵਾਲੇ ਯੋਧਿਆ ਜੱਗ ਧੁੰਮਾਂ ਪਾਈਆਂ।
ਬਣ ਕੇ ਵਾਰਸ ਕੌਮ ਕੌਮ ਦਾ ਤੂੰ ਸ਼ੇਰ ਵੰਗਾਰੇ, ਦਿਨੇ ਵਿਖਾਏ ਜਿਨ੍ਹਾਂ ਨੇ ਜਾਬਰ ਨੂੰ ਤਾਰੇ।
ਸੋਢੀ ਵਰਗੇ ਹੀਰਿਆਂ ਕਰ ਹੱਦਾਂ ਵਿਖਾਈਆਂ, ਭਿੰਡਰਾਂ ਵਾਲੇ ਯੋਧਿਆਂ ਜਗ ਧੁੰਮਾਂ ਪਾਈਆਂ।
ਨਸ਼ਿਆਂ ਦੀ ਕੱਢ ਦਲਦਲੋਂ ਵਿਗੜੇ ਸਮਝਾਏ, ਦਿਨ ਰਾਤ ਕਰ ਇੱਕ ਤੂੰ ਸਿੰਘ ਸ਼ੇਰ ਸਜਾਏ।
ਲੜ ਲਾਏ ਗੁਰ ਸ਼ਬਦ ਦੇ ਕੱਢ ਕੇ ਬੁਰਿਆਈਆਂ, ਭਿੰਡਰਾਂ ਵਾਲੇ ਯੋਧਿਆਂ ਜਗ ਧੁੰਮਾਂ ਪਾਈਆਂ।
ਨਰਕ ਧਾਰੀਆਂ ਸਾਹਮਣੇ ਜਦ ਗਰਜਿਆ ਸ਼ੇਰਾ, ਸ਼ਹਿ ਵਾਂਗ ਕਬੂਤਰਾਂ ਛੱਡ ਡੰਡਾ ਡੇਰਾ।
ਕੁਫਰ ਦੁਕਾਨਾਂ ਦੇਸ਼ ਚੋਂ, ਦੇਸ਼ ਚੋਂ ਤੂੰ ਬੰਦ ਕਰਾਈਆਂ, ਭਿੰਡਰਾਂ ਵਾਲੇ ਯੋਧਿਆਂ ਜਗ ਧੁੰਮਾਂ ਪਾਈਆਂ। ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
ਨਾਲ ਚਲਾਈ ਦੇਸ਼ ਜਾ, ਨਾਲ ਚਲਾਈ ਦੇਸ਼ ਜਾ, ਅੰਮ੍ਰਿਤ ਦੀ ਸੀ ਲਾਰਾ। ਆਖਿਆ ਸਿੰਘੋ ਕੌਮ ਲਈ, ਨਸ਼ਾ ਸਮਝ ਲੋ ਜ਼ਹਿਰ ਸਿੰਘੋ, ਨਸ਼ਾ ਸਮਝ ਲੋ ਜ਼ਹਿਰ।
ਉੱਚੇ ਜੀਵਨ ਕੀਤੀਆਂ ਬਈ, ਉੱਚੇ ਜੀਵਨ ਕੀਤੀਆਂ, ਲੱਖਾਂ ਜਿੰਦੜੀਆਂ ਸੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
ਮਹਿਤਾ ਚੰਦੋ ਕਲਾਂ ਦੇ ਓਏ ਹੋਏ ਅਨੇਕਾਂ ਵਾਰ, ਮਹਿਤਾ ਚੰਦੋ ਕਲਾਂ ਦੇ ਹੋਏ ਅਨੇਕਾਂ ਵਾਰ, ਤਾਂ ਸੂਰੇ ਵਰਿਆਮ ਨੇ ਪਕੜ ਲਏ ਹਥਿਆਰ, ਮਰਦ ਨੇ ਪਕੜ ਲਏ ਹਥਿਆਰ।
ਉਹ ਕਹਿੰਦਾ ਭਾਜੀ ਮੋੜਨੀ ਬਈ, ਕਹਿੰਦਾ ਭਾਜੀ ਮੋੜਨੀ, ਪਰ ਨਾ ਕਰਨੀ ਪਹਿਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
ਹੀਰੋ ਬਣ ਕੇ ਚਮਕਿਆ ਉਹ ਧਰਮ ਯੁੱਧ ਵਿੱਚ ਵੀਰਾ, ਹੀਰੋ ਬਣ ਕੇ ਚਮਕਿਆ ਧਰਮ ਯੁੱਧ ਵਿੱਚ ਵੀਰਾ, ਟੰਬਦੀ ਰਹੀ ਹੈ ਕੌਮ ਨੂੰ ਅਣਖੀ ਦੀ ਤਕਰੀਰ ਸਦਾ ਹੀ, ਅਣਖੀ ਦੀ ਤਕਰੀਰ।
ਤੁਰੇ ਹਜ਼ਾਰਾਂ ਸੂਰਮੇ ਬਈ, ਤੁਰੇ ਹਜ਼ਾਰਾਂ ਸੂਰਮੇ, ਕਰਨ ਕੌਮ ਦੀ ਟਹਿਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
DIG IG, DIG IG, general ਕਈ ਕਪਤਾਨ, ਚੜ੍ਹਤ ਮਰਦ ਦੀ ਤੱਕ ਕੇ ਝੁਕ ਗਏ ਖੱਬੀ ਖਾਨ, ਕੀ ਵੱਡੇ ਝੁਕ ਗਏ ਖੱਬੀ ਖਾਨ।
ਉਹ ਦਿੱਲੀ ਤੀਕਰ ਸ਼ੇਰ ਦਾ ਬਈ ਜੱਸ ਗਿਆ ਸੀ ਫੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
ਰਾਖਾ ਸੀ ਮਜਲੂਮ ਦਾ, ਰਾਖਾ ਸੀ ਮਜਲੂਮ ਦਾ, ਦੁਖੀਏ ਲਈ ਸੀ ਢਾਲ। ਐ ਪਰ ਦੁਸ਼ਟਾਂ ਸਾਹਮਣੇ ਜੋਧਾ ਸੀ ਮਹਾਕਾਲ ਸੂਰਮਾ, ਜੋਧਾ ਸੀ ਮਹਾਕਾਲ।
ਕੰਬਣੀ ਲਾ ਗਈ ਦਿੱਲੀ ਨੂੰ ਬਈ, ਕੰਬਣੀ ਲਾ ਗਈ ਦਿੱਲੀ ਨੂੰ, ਬੜੀ ਮਰਦ ਦੀ ਰੈਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
ਫਿਰ ਲੱਖਾਂ ਦੀ ਫੌਜ ਨੇ, ਫਿਰ ਲੱਖਾਂ ਦੀ ਫੌਜ ਨੇ ਲਿਆ ਤਖਤ ਜਦ ਘੇਰਾ, ਟੈਂਕਾਂ ਤੋਪਾਂ ਸਾਹਮਣੇ ਡਟਿਆਂ ਵਾਂਗ ਸਮੇਰ ਸੂਰਮਾ, ਡਟ ਗਿਆ ਵਾਂਗ ਸਮੇਰਾ।
ਜੁੱਝੇ ਸਾਥੀ ਉਸ ਦੇ ਬਈ ਪਾ ਮੋਰਾਂ ਨੂੰ ਪੈਰ, ਜੁੱਝੇ ਸਾਥੀ ਉਸ ਦੇ ਪਾ ਮੋਰਾਂ ਨੂੰ ਪੈਰ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
18 ਸਿੰਘ ਸ਼ਬੇਗ ਤੇ ਉਹ ਨਾਲ ਸਿੰਘ ਅਮਰੀਕ, 18 ਸਿੰਘ ਸ਼ਬੇਗ ਤੇ ਨਾਲ ਸਿੰਘ ਅਮਰੀਕ, ਜਿਹੜੀ ਕਰਨੀ ਕਰ ਗਿਆ ਭੁੱਲੂ ਨਾ ਪਰਲੋ ਤੀਕ, ਕੌਮ ਨੂੰ ਭੁੱਲੂ ਨਾ ਪਰਲੋ ਤੀਕ।
ਉਹ ਖੂਨ ਡੁੱਲ੍ਹੇ ਬਿਨ ਗੁਰਮੁਖਾ ਵੀ, ਖੂਨ ਡੁੱਲ੍ਹੇ ਬਿਨ ਗੁਰਮੁਖਾ, ਬਣੇ ਨਾ ਕੌਮੀ ਮਹਿਲ, ਜੁਗਾਂ ਤੀਕ ਨਹੀਂ ਭੁੱਲਣਾ ਅਣਖੀ ਸਿੰਘ ਜਰਨੈਲ, ਭਿੰਡਰਾਂ ਵਾਲਾ ਜੋ ਜਰਨੈਲ।
ਅੱਤਵਾਦੀਓ ਗੰਨਾਂ ਸੁੱਟ ਕੇ, ਗੰਨਾਂ ਸੁੱਟ ਕੇ ਕਰੋ ਪੇਸ਼ ਆਪ ਨੂੰ, ਜਾਨ ਦਾ ਬਚਾਅ ਕਰ ਲਵੋ ਸਿੰਘਾਂ ਸੂਰਿਆਂ।
ਸਿੰਘਾਂ ਸੂਰਿਆਂ ਸੋਧ ਅਰਦਾਸਾਂ, ਅੱਗਿਓਂ ਵਰ੍ਹਾਈਆਂ ਗੋਲੀਆਂ, ਕਿਵੇਂ ਜੁਰਤ, ਕਿਵੇਂ ਜੁਰਤ ਫੌਜ ਦੀ ਪੈ ਗਈ, ਬੂਟਾਂ ਸਣੇ ਅੰਦਰ ਆਉਣ ਦੀ ਉਹ ਜਦੋਂ ਤੱਕ ਹੈ।
ਜਦੋਂ ਤੱਕ ਹੈ ਖਾਲਸਾ ਜਿਉਂਦਾ, ਤੱਕ ਹੈ ਖਾਲਸਾ ਜਿਉਂਦਾ, ਮੰਦਰ ਆਜ਼ਾਦ ਰਹੇਗਾ। ਜਿੱਦ ਜਿੱਦ ਕੇ, ਜਿੱਦ ਜਿੱਦ ਕੇ ਮਸ਼ੀਨ ਗੰਨਾਂ ਚੱਲੀਆਂ, ਫੌਜੀਆਂ ਦੇ ਆਹੂ ਲੱਥ ਗਏ ਅੱਗੋਂ ਫੌਜੀਆਂ।
ਓਏ ਅੱਗੋਂ ਫੌਜੀਆਂ ਹੁਕਮ ਸੁਣ ਸਾਹਿਬ ਦਾ, ਅੱਤਵਾਦੀ ਕੁਚਲਣ ਨੂੰ ਰੋਹਬ ਸਿੱਖਾਂ ਦਾ, ਰੋਹਬ ਸਿੱਖਾਂ ਦਾ ਘਟਾਉਣਾ ਜੱਗ ਚੋਂ, ਗੋਲੀਆਂ ਦੀ ਝੜੀ ਲਾ ਦਿੱਤੀ ਉਹ 4 ਜੂਨ ਦੇ।
4 ਜੂਨ ਦੇ ਵੱਜੇ ਜਾਂ ਰਾਤ 12, ਕਹਾਣੀ ਹੋ ਗਈ ਲਹੂ ਵਿੱਚ ਦੀ, ਪਈਆਂ ਦਿਸਣ, ਪਈਆਂ ਦਿਸਣ ਵਰਦੀਆਂ ਹਰੀਆਂ, ਵਿੱਚ ਪਰਕਰਮਾਂ ਦੇ ਲਹੂ ਮਿੱਝਦਾ।
ਲਹੂ ਮਿੱਝਦਾ ਬਣ ਗਿਆ ਗਾਰਾ, ਮਿੱਝਦਾ ਬਣ ਗਿਆ ਗਾਰਾ, ਖਲੋਣ ਜੋਗੀ ਥਾਂ ਨਾ ਰਹੀ। ਉਹ ਪੁੱਤ ਮਾਵਾਂ ਦੇ, ਪੁੱਤ ਮਾਵਾਂ ਦੇ ਹਜ਼ਾਰਾਂ ਰੁਲ ਗਏ, ਆਏ ਸੀ ਜੋ ਦਰਸ਼ਨਾਂ ਨੂੰ ਵਾਂਗ ਦਾਣਿਆਂ।
ਵਾਂਗ ਦਾਣਿਆਂ ਹਜ਼ਾਰਾਂ ਲੋਕ ਭੁੰਨ ਤੇ ਫੌਜ ਦੀਆਂ ਗੋਲੀਆਂ ਨੇ। 5 ਜੂਨ ਦੀ, 5 ਜੂਨ ਦੀ ਸਵੇਰ 10 ਵਜੇ ਨੂੰ ਫੌਜ ਨੂੰ ਗਿਆਨ ਹੋ ਗਿਆ ਉਸੇ ਵਕਤ।
ਓਏ ਉਸ ਵਕਤ ਮੰਗਾਈਆਂ ਜੀਪਾਂ, ਵਕਤ ਮੰਗਾਈਆਂ ਜੀਪਾਂ, ਜਿਨ੍ਹਾਂ ਦੇ ਉੱਤੇ ਗੰਨਾਂ ਫਿੱਟ ਸੀ, ਉਹ ਗੋਲੇ ਸੁੱਟਦੇ, ਗੋਲੇ ਸੁੱਟਦੇ ਨਿਸ਼ਾਨੇ ਲਈ ਕੇ ਖਾਲਸੇ ਦੇ ਬੈਂਕਰਾਂ ਉੱਤੇ ਉਹ ਵਿੱਚ ਹਵਾ ਦੇ।
ਵਿੱਚ ਹਵਾ ਦੇ ਉਡਾਈਆਂ ਲਾਸ਼ਾਂ ਫੌਜ ਦੀਆਂ ਗੋਲਿਆਂ ਨੇ। ਹਾਸੀ ਬੱਬਰ, ਹਾਸੀ ਬੱਬਰ ਖਾਲਸੇ ਲੜਦੇ ਪਾਣੀ ਵਾਲੇ ਟੈਂਕੀ ਉੱਤੇ ਜਦੋਂ ਫੌਜ ਨੇ।
ਜਦੋਂ ਫੌਜ ਨੇ ਉਧਰ ਫੈਰ ਕੀਤੇ, ਮਾਰ ਹੇਠਾਂ ਆ ਗਏ ਖਾਲਸੇ, ਉਹ ਬਾਹਾਂ ਲੱਥ ਕੇ, ਬਾਹਾਂ ਲੱਥ ਕੇ ਸਰੀਰਾਂ ਨਾਲ ਉੱਡੀਆਂ, ਦੇਹਾਂ ਚੋਂ ਪ੍ਰਾਣ ਉੱਡ ਗਏ ਉਹ ਜਦੋਂ ਹੋ ਗਿਆ।
ਮੁਹੱਬਤ ਵਰਗੀ ਸਰਵਣ ਦੀ ਮਾਂ ਅੰਨ੍ਹੀ ਸੜ ਕੇ ਨਾਲ ਪੁੱਤਰ ਦੇ ਮਰ ਗਈ।
ਇਹੋ ਜਿਹੀਆਂ ਹਜ਼ਾਰਾਂ ਮਾਵਾਂ ਪੁੱਤਰ ਲੱਭੂ ਟਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨ੍ਹੀ ਸੜ ਕੇ ਨਾਲ ਪੁੱਤਰ ਦੇ ਮਰ ਗਈ।
ਇਹੋ ਜਿਹੀਆਂ ਹਜ਼ਾਰਾਂ ਮਾਵਾਂ ਪੁੱਤਰ ਲੱਭੂ ਟਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਜੋਗੀ ਬਣ ਮਨ ਸ਼ਾਂਤ ਨਾ ਹੋਇਆ, ਲੰਬੇ ਅਰਸੇ ਬੀਤੇ, ਮਮਤਾ ਮਾਰੀ ਮਾਂ ਅੱਖਰਾਂ ਦੇ ਮੁੜ ਜਦ ਦਰਸ਼ਨ ਕੀਤੇ।
ਪੂਰਨ ਨੇ ਪਰਮੇਸ਼ਰ ਡਿੱਠਾ ਮਾਂ ਦੇ ਰੂਪ ਚ ਸਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਭੁੱਲ ਭੁਲੇਖੇ ਜਰਾ ਕੁ ਠੇਡਾ, ਭੁੱਲ ਭੁਲੇਖੇ ਜਰਾ ਕੁ ਠੇਡਾ, ਜੇ ਪੁੱਤਰ ਨੂੰ ਵੱਜੇ, ਮੂੰਹ ਦੀ ਬੁਰਕੀ ਛੱਡ ਵਿਚਾਲੇ, ਫੌਰਨ ਉਧਰ ਭੱਜੇ।
ਪਹਿਲਾ ਲਫ਼ਜ਼ ਜ਼ਬਾਨੋਂ ਨਿਕਲੇ, ਹਾਏ ਹਾਏ ਮੈਂ ਮਰ ਜਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਬੱਚੇ ਦੀ ਆਈ ਮਰ ਜਾਣਾ, ਮਾਂ ਲਈ ਗੱਲ ਮਾਮੂਲੀ, ਪਾਲਣ ਪੋਸਣ ਦੀ ਨਾ ਕੀਮਤ ਅੰਮੜੀ ਕਿਸੇ ਵਸੂਲੀ।
ਜਲ ਜੀਵਾਂ ਤੋਂ ਕਦੇ ਕਰਾਇਆ ਮੰਗਿਆ ਨਹੀਂ ਦਰਿਆਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਵੇਖਣ ਨੂੰ ਪੱਥਰ ਦਿਲ ਹੋਵੇ, ਹੱਥੋਂ ਬਹੁਤੀ ਖਰਬੀ, ਮਮਤਾ ਦੇ ਦੀਵੇ ਵਿੱਚ ਬਾਲੇ ਫਿਰ ਵੀ ਆਪਣੀ ਚਰਬੀ।
ਆਈ ਆਫਤ ਝੋਲੀ ਪਾਵਣ, ਸਿਰ ਤੇ ਲੈਣ ਬਲਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਭੂਰਾ ਮਾਣਕ ਮੋਤੀ, ਥੱਪੜ ਹੁੰਦੇ ਮੱਖਣ ਪੇੜੇ, ਝਿੜਕਾਂ ਜੀਵਨ ਜੋਤੀ।
ਅੰਦਰੋਂ ਹੁੰਦੀਆਂ ਖੰਡ ਪਤਾਸੇ, ਮਿਰਚਾਂ ਦਿਸਣ ਭਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਸੋਧੇ ਅਪਰਾਧ ਕਰਤਾ ਹੈ ਜੇਤੇ, ਜਨਨੀ ਚਿੱਤ ਨ ਲਿਆਵੇ, ਪੁੱਤਰ ਦੀ ਫਾਂਸੀ ਦਾ ਫੰਦਾ ਖੋਇ ਆਪਣੇ ਗਲ ਪਾਵੇ।
ਦੋਵੇਂ ਪੁੱਤਰ ਕਰਨ ਬਗਾਵਤਾਂ, ਲੱਗੀਆਂ ਭਰਨ ਸਜ਼ਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਦੂਰੋਂ ਭਰ ਭਰ ਲਿਆਵਣ ਚੁੰਝਾਂ, ਚੋਗਾ ਭਾਲ ਪਰਿੰਦੇ, ਡਿੱਗ ਪਵੇ ਜੇ ਬੋਟ ਆਲਣਿਓਂ, ਫਿਰ ਨਹੇਰੀਆਂ ਦਿੰਦੇ।
ਕੀ ਉਹਨਾਂ ਦੀ ਖੱਟੀ ਖਾਣੀ ਹੁੰਦੀ ਚਿੜੀਆਂ ਕਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਹੈ ਰਮਜ ਕਵੀਸ਼ਰ ਦੀ ਬੀਬੀ ਗੱਲ ਵਿਚਾਰਨ ਵਾਲੀ, ਗੱਲ ਸੋਚ ਸਿਆਣਪ ਦੀ, ਬਾਣੀ ਦੁੱਧ ਨਿਤਾਰਨ ਵਾਲੀ।
ਉਹ ਬਚ ਜਾਈਏ ਦੋਵੇਂ ਧਿਰਾਂ, ਫਾਰਮ ਅਕਲਮੰਦੀ ਦੇ ਭਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਹਾਏ ਰਮਜ ਕਵੀਸ਼ਰ ਦੀ ਬੀਬੀ ਗੱਲ ਵਿਚਾਰਨ ਵਾਲੀ, ਗੱਲ ਸੋਚ ਸਿਆਣਪ ਦੀ, ਬਾਣੀ ਦੁੱਧ ਨਿਤਾਰਨ ਵਾਲੀ।
ਉਹ ਬਚ ਜਾਈਏ ਦੋਵੇਂ ਧਿਰਾਂ, ਫਾਰਮ ਅਕਲਮੰਦੀ ਦੇ ਭਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਇਹ ਕੂੜ ਬੁਲੰਦਾ ਜਿਹੜੀ ਗੱਲ ਪੁਲਸੀਏ ਕਹਿੰਦੇ, ਹੰਸਾਂ ਦੇ ਝੁੰਡਾਂ 'ਚ ਬੀਬੀ ਕਾਗ ਛੁਪੇ ਨਹੀਂ ਰਹਿੰਦੇ।
ਉਹ ਲੱਖ ਯਤਨ ਕਰੋ ਭਾਵੇਂ, ਪੱਥਰ ਨਹੀਂ ਪਾਣੀ ਤੇ ਤਰਦੇ, ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਸੰਤਾਂ ਨੂੰ ਪਾਉਣ ਲਈ ਤੇਰੇ ਚਮਚਿਆਂ ਜਾਲ ਵਿਛਾਇਆ, ਧਰਮੀ ਟਕਸਾਲ ਤਾਈਂ ਚੰਦੋ ਕਲਾਂ ਚ ਘੇਰਾ ਪਾਇਆ।
ਭੱਖ ਪੈਣ ਜੇ ਪੱਥਰ ਦੇ, ਕੋਲੇ ਨਹੀਂ ਫੂਕਾਂ ਨਾਲ ਠਰਦੇ। ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਦੇ ਤਖਤੇ ਤੇ ਧੱਕਾ ਜ਼ੁਲਮ ਕਦੇ ਨਾ ਸੋਵੇ, ਬੇਈਮਾਨੀ ਹਰ ਜਾਂਦੀ, ਆਖਰ ਜਿੱਤ ਸੱਚ ਦੀ ਹੋਵੇ।
ਸੱਚ ਸੂਰਜ ਛਿਪਣਾ ਨਹੀਂ, ਸੱਚ ਸੂਰਜ ਛਿਪਣਾ ਨਹੀਂ, ਲੱਖਾਂ ਤਾਣ ਲਵੋ ਚਾਹੇ ਪਰਦੇ। ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਸਭ ਝੂਠ ਕਹਾਣੀ ਹੈ, ਸਭ ਝੂਠ ਕਹਾਣੀ ਹੈ, ਲਾਲਾ ਸੰਤਾਂ ਨਹੀਂ ਮਰਵਾਇਆ। ਸਭ ਝੂਠੀ ਤੋਹਮਤ ਹੈ, ਕਾਤਲ ਨਹੀਂ ਮਹਿਤੇ ਵਿੱਚ ਆਇਆ।
ਫਿਰ ਆਉਂਦੇ ਸੂਤ ਨਹੀਂ, ਉਹ ਬੰਦੇ ਵਿਗੜ ਜਾਣਗੇ ਘਰ ਦੇ। ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਪੁਲਸੀ ਦੈਂਤਾਂ ਨੇ ਐਸੀ ਚਾੜ੍ਹੀ ਜ਼ੁਲਮ ਹਨੇਰੀ, ਜਦ ਧਰਮ ਗ੍ਰੰਥ ਸੜੇ, ਕਿੱਥੇ ਗਈ ਨਿਰਪੱਖਤਾ ਤੇਰੀ?
ਓ ਇਸ ਦੇਸ਼ ਲਈ ਮਰਨ ਵਾਲੇ ਕਦ ਤੱਕ ਰਹਿਣ ਵਧੀਕੀ ਡਰਦੇ? ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਇੱਕ ਸੰਤ ਪਕੜਿਆ ਨਹੀਂ, ਫੜ ਲਈ ਸਿੱਖ ਦਿਲਾਂ ਦੀ ਧੜਕਣ। ਦਿਨ ਦੀ ਵੀ ਜ਼ੁਲਮ ਹੋਏ, ਸਾਡੇ ਸੀਨੇ ਦੇ ਵਿੱਚ ਰੜਕਣ।
ਓ ਜਿਹਦੇ ਇੱਕ ਇਸ਼ਾਰੇ ਤੇ, ਜਿਹਦੇ ਇੱਕ ਇਸ਼ਾਰੇ ਤੇ ਹੱਸ ਕੇ ਲੋਕ ਹਜ਼ਾਰਾਂ ਮਰਦੇ। ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਗਲਤ ਕਦਮ ਪੁੱਟਿਆ, ਬਣ ਜੂ ਤੇਰੇ ਰਾਜ ਲਈ ਖਤਰਾ। ਸਿੱਖ ਜਗਤ ਧਰਮ ਬਦਲੇ, ਵਹਾ ਦੂ ਖੂਨ ਦਾ ਕਤਰਾ ਕਤਰਾ।
ਗਿੱਦੜਾਂ ਦੇ ਢਾਣਿਆਂ ਤੋਂ ਬੀਬੀ ਸਿੰਘ ਸ਼ੇਰ ਨਹੀਂ ਡਰਦੇ। ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ।
ਇਹ ਅਸਲ ਹਕੀਕਤ ਹੈ, ਇਹ ਅਸਲ ਹਕੀਕਤ ਹੈ, ਸੁਣ ਲੈ ਕੰਨ ਖੋਲ੍ਹ ਕੇ ਰਾਣੀ, ਜੇ ਹਾਲਤ ਵਿਗੜ ਗਈ, ਤੈਥੋਂ ਫਿਰ ਸਾਂਭੀ ਨਹੀਂ ਜਾਣੀ।
ਓ ਜੋਗੀ ਸਿਆਂ ਗੁਰਮੁਖ ਕੇ ਧੋਖੇ ਨਾਲ ਕਾਜ ਨਹੀਂ ਸਰਦੇ, ਓ ਧੋਖੇ ਨਾਲ ਕਾਜ ਨਹੀਂ ਸਰਦੇ। ਸਭ ਗਲਤ ਰਿਪੋਰਟਾਂ ਨੇ, ਬੀਬੀ ਸੰਤ ਕਤਲ ਨਹੀਂ ਕਰਦੇ। ਕਵੀ।